ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ sukhbir badal। ਅੱਜ ਨਾ ਨਾਲ ਸਾਹਬ ਲਾਉਣ ਨੂੰ ਜੀ ਕਰਦਾ ਮੇਰਾ। ਕਿਉਂ ਕਰਦਾ? ਜਿਹੜੀ ਪੰਜਾਬ ਬਚਾਓ ਯਾਤਰਾ ਅੱਜ ਦੇ ਦਿਨ ਹੋਈ ਹੈ ਨਾ, ਦਰਬਾਰ ਸਾਹਿਬ ਤੋਂ ਅਟਾਰੀ ਬਾਰਡਰ ਤੱਕ, ਯਾਨੀ ਕਿ ਵਾਹਗਾ ਸਰਹੱਦ ਦੀ ਗੱਲ ਕਰ ਲਓ, ਉੱਥੋਂ ਤੱਕ ਗਏ ਨੇ। ਅੱਜ ਕਮਾਲ ਹੋ ਗਈ ਜਿਹੜੀ ਗੱਲਬਾਤ ਮੈਂ ਦੇਖੀ। ਇਹਨਾਂ ਨੇ ਜਦੋਂ ਵੱਡੇ ਰੋਡ ਬਣਾਏ, ਹਾਈਵੇ ਬਣਾਏ, ਵੱਡੇ ਪੁਲ ਬਣਾਏ, ਹਾਲਾਂਕਿ ਉਹ ਪ੍ਰਾਈਵੇਟ ਠੇਕੇ ਸੀ, ਇਹਨਾਂ ਦਾ ਕੋਈ ਯੋਗਦਾਨ ਨਹੀਂ ਬਹੁਤਾ। ਇਹਨਾਂ ਤਾਂ ਟੂਲ ਪਲਾਜ਼ੇ ਜਿਹੜੇ ਲਾਏ ਸੀ, ਉੱਥੇ ਕਮਿਸ਼ਨ ਲੈ ਕੇ ਘਰ ਘੁਰ ਬਣਾਏ ਨੇ, ਵੱਡੇ ਹੋਟਲ ਬਣਾਏ ਆ। ਉਦੋਂ ਉਹਨਾਂ ਨੇ ਤਾਂ ਜਿਹੜੇ ਸੜਕ ਦੇ ਕੰਢੇ ਦਰਖਤ ਸੀ ਸਾਰੇ ਉਹ ਵਢਾ ਕੇ ਮਲੀਆ ਮੇਟ ਕਰਤਾ, ਠੀਕ ਹੈ। ਤੇ ਹੁਣ ਹੁਣ ਜਿਹਨੇ ਨਰਸਰੀ ਲਾਈ ਹੋਈ ਹੈ ਨਾ, ਫੁੱਲ ਤੋੜਨ ਵਾਸਤੇ ਫੁੱਲ ਵੇਚਦੇ ਨੇ, ਤੇ ਹੁਣ ਉਹਨਾਂ ਦੇ ਕੋਲੋਂ ਬੋਰੀਆਂ ਦੀਆਂ ਬੋਰੀਆਂ ਫੁੱਲਾਂ ਦੀਆਂ ਆ ਰਹੀਆਂ ਨੇ sukhbir badal ਦੇ ਉੱਪਰ ਸਿੱਟਣ ਵਾਸਤੇ। ਇੱਕ ਬੰਦਾ ਕਹਿੰਦਾ ਜੀ, ਕਹਿੰਦਾ ਚਾਰ ਬੋਰੀਆਂ ਦਾ ਫੋਨ, ਭਾਵ ਫੋਨ ਕੀਤਾ ਕਿ ਚਾਰ ਬੋਰੀਆਂ ਫੁੱਲਾਂ ਦੀਆਂ ਚਾਹੀਦੀਆਂ ਨੇ। ਕਹਿੰਦਾ ਅਸੀਂ ਹੈਰਾਨ ਰਹਿ ਗਏ ਵੀ ਇਹ ਕਿੱਦਾਂ, ਜਾਣੀ ਕਿ ਪਹਿਲਾਂ ਦਰਖਤਾਂ ਦਾ ਮਲੀਆ ਮੇਟ ਕਰਤਾ, ਸੜਕਾਂ ਦੇ ਕੰਢਿਆਂ ਤੋਂ ਵਢਾ ਕੇ ਰੋਡ ਚੌੜੇ ਕੀਤੇ, ਤੇ ਹੁਣ ਜਿਹੜੇ ਨਰਸਰੀਆਂ ਵਾਲੇ ਨੇ ਉਹ ਕਹਿੰਦੇ ਕਹਿੰਦੇ ਕਮਾਲ ਹੋ ਗਈ, ਕਹਿੰਦੇ ਧੱਕੇ ਨਾਲ ਹੀ ਕਹਿੰਦੇ ਚੱਕੀ ਜਾਂਦੇ ਫੁੱਲ, sukhbir badal ਨੇ ਆਉਣਾ, sukhbir badal ਨੇ ਆਉਣਾ। ਇੱਕ ਬੰਦਾ ਕਹਿੰਦਾ ਕਹਿੰਦਾ ਸਰੋਪਿਆਂ ਦੀ ਕਹਿੰਦਾ ਪੰਡ ਕਹਿੰਦਾ ਪੂਰੀ ਫੁੱਲ ਬੰਨ੍ਹ ਲਈ ਕਹਿੰਦਾ ਵਿੱਚ, ਤੇ ਕਹਿੰਦਾ ਇੱਕ ਪਿੱਛੇ ਹੋਰ ਖੜਾ ਸੀ ਕਮਲਾ, ਕਹਿੰਦਾ ਕਹਿੰਦਾ ਉਹ ਕਹਿੰਦਾ ਇੱਕ ਪੰਡ ਹੋਰ ਦਿਓ, ਕਹਿੰਦਾ ਇੱਕ ਪੰਡ ਹੋਰ ਰੱਖਤੀ। ਕਹਿੰਦਾ ਕਹਿੰਦਾ ਬਾਅਦ ਦੇ ਵਿੱਚ ਧਾਮੀ ਨੂੰ ਫੋਨ ਆ ਗਿਆ, ਕਹਿੰਦਾ ਦੋ ਪੰਡਾਂ ਪੰਡਾਂ ਇੱਥੇ ਭੁੱਲ ਗਏ, ਕਹਿੰਦਾ ਇੱਕ ਹੋਰ ਪੰਡ ਭੇਜੋ। ਤਾਂ ਧਾਮੀ ਨੇ ਕਹਿੰਦਾ ਇੱਕ ਪੰਡ ਹੋਰ ਰਖਾਤੀ ਵਿੱਚ। ਫਿਰ ਕਹਿੰਦਾ ਜਿਹੜਾ ਦਮਦਮਾ ਸਾਹਿਬ ਵਾਲਾ ਜਥੇਦਾਰ ਹੈ, ਜਿਹੜਾ ਦਿੱਲੀ ਬੈਠਾ ਦੰਦ ਕੱਢਦਾ ਸੀ ਖੋਤਿਆਂ ਵਾਂਗੂ, ਫਿਰ ਕਹਿੰਦਾ ਉਹਨੂੰ ਫੋਨ ਵਗ ਗਿਆ, ਕਹਿੰਦਾ ਤੁਹਾਡੇ ਕੋਲੇ ਸਰੋਪੇ ਪਏ ਨੇ? ਕਹਿੰਦਾ ਹਾਂ ਮੇਰੀ ਗੱਡੀ ਵਿੱਚ ਪਈ ਹੈ ਪੰਡ। ਕਹਿੰਦਾ ਚਾਰ ਪੰਡਾਂ ਸਰੋਪਿਆਂ ਦੀਆਂ ਇਕੱਠੀਆਂ ਕਰ ਲਈਆਂ। ਫਿਰ ਕਹਿੰਦਾ ਜਦੋਂ ਗਿਣਤੀ ਕੀਤੀ ਵੀ ਇਹ ਸਰੋਪੇ ਬਾਹਲੇ ਨੇ, ਫਿਰ ਕਹਿੰਦਾ ਜਿਹਨਾਂ ਨੂੰ ਸਰੋਪੇ ਦੇਣੇ ਨੇ ਉਹ ਬੰਦੇ ਘਟਦੇ ਨੇ, ਹੁਣ ਕਿੱਦਾਂ ਕਰੀਏ? ਫਿਰ ਜਿਹੜਾ ਕੋਈ ਰੇਹੜੀ 'ਤੇ ਖੜਾ ਸੀ ਕਹਿੰਦੇ ਉਹਨੂੰ ਫੜ ਲੈ ਤੈਨੂੰ ਸਰੋਪਾ ਦੇਈਏ, ਜਿਹੜਾ ਕੋਈ ਚੌਂਕ 'ਚ ਖੜਾ ਸੀ ਉਹਨੂੰ ਫੜ ਲੈ ਤੈਨੂੰ ਸਰੋਪਾ ਦੇਈਏ, ਜੋ ਕੋਈ ਸਕੂਲ 'ਚੋਂ ਟੀਚਰ ਬਾਹਰ ਨਿਕਲਿਆ ਉਹਨੂੰ ਫੜ ਲੈ ਤੈਨੂੰ ਸਰੋਪਾ ਦੇਈਏ। ਚਲੋ ਇਹ ਤਾਂ ਜਿਵੇਂ ਇਹ ਕਮਲ ਮਾਰਦੇ ਹੁੰਦੇ ਨੇ ਨੀਲੀਆਂ ਪੱਗਾਂ ਬੰਨ੍ਹ ਕੇ, ਦਿਮਾਗ ਇਹਨਾਂ ਦਾ ਹੱਲਿਆ ਹੋਇਆ, ਇਹਨੂੰ ਪਤਾ ਹੀ ਨਹੀਂ ਸਰੋਪਾ ਹੁੰਦਾ ਕੀ ਹੈ, ਫੁੱਲ ਕਿੱਥੇ ਸਿੱਟੀ ਦੇ ਨੇ। ਤੇ ਇਹ ਤਾਂ ਚਲੋ ਇਹ ਕਮਲ ਹੈ ਇਹਨਾਂ ਦਾ, ਹੈ ਨਾ, ਇਹ ਮਾਰੀ ਜਾਣ ਦਿਓ, ਆਪਾਂ ਕੀ ਲੈਣਾ।
ਇੱਕ ਗੱਲ ਹੋਰ ਕਹਿਣੀ ਆ ਪਤੇ ਦੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਹੁਣ ਜਿਹੜਾ ਅਟਾਰੀ ਬਾਰਡਰ ਤੇ ਗਿਆ ਦਰਬਾਰ ਸਾਹਿਬ ਤੋਂ ਪੰਜਾਬ ਬਚਾਊ ਯਾਤਰਾ ਲੈ ਕੇ, ਉਹਦਾ ਮਤਲਬ ਪਤਾ ਕੀ ਹੈ? ਉਹਦਾ ਪਤਾ ਕੀ ਮਤਲਬ ਹੈ? ਸੁਣ ਲਿਓ ਧਿਆਨ ਦੇ ਨਾਲ। ਹੁਣ ਉੱਥੇ ਜਿਵੇਂ ਸਿੱਧੂ ਇਰਮਾਨ ਖਾਨ ਦੇ ਨਾਲ ਯਾਰੀ ਪਾ ਕੇ ਚਾਹੁੰਦਾ ਸੀ ਨਾ ਕਿ ਮੈਨੂੰ ਥੋੜ੍ਹਾ ਬਹੁਤਾ ਮਿਲੇ ਕੋਈ ਸਹਾਇਤਾ ਪੰਜਾਬ ਦੇ ਵਿੱਚੋਂ ਵੋਟਾਂ ਦੇ ਮਸਲੇ ਤੇ, ਮੁਸਲਮਾਨ ਜਿਹੜੀ ਕਮਿਊਨਿਟੀ ਹੈ ਸ਼ਾਇਦ ਉਹ ਵੋਟਾਂ ਪਾ ਦੇਵੇ ਇਰਮਾਨ ਖਾਨ ਦੇ ਕਹੇ ਤੇ। ਤੇ ਹੁਣ ਉੱਦਾਂ ਹੀ sukhbir ਕਮਲਾ ਹੋਇਆ ਫਿਰਦਾ। ਹੁਣ ਇਹਨੂੰ ਪੁੱਛਣ ਵਾਲਾ ਹੋਵੇ ਕਿ ਅਟਾਰੀ ਬਾਰਡਰ ਤੇ ਜਾ ਕੇ ਪਾਕਿਸਤਾਨ ਨੂੰ ਇਹ ਮੈਸੇਜ ਦੇਣ ਗਿਆ ਸੀ ਕਿ ਪੰਜਾਬ ਦੇ ਲੋਕਾਂ ਨੇ ਤਾਂ ਮੈਨੂੰ ਵੋਟਾਂ ਪਾਉਣੀਆਂ ਨੇ, ਤੁਸੀਂ ਵੋਟਾਂ ਪਾਇਓ। ਇਹਦਾ ਮਤਲਬ ਇਹੀ ਹੈ ਨਾ, ਜਿਵੇਂ ਸਿੱਧੂ ਸਾਹਿਬ ਨੇ ਪਹਿਲਾਂ ਝੁੱਗਾ ਚੌੜ ਕਰਾਇਆ, ਇੱਕ ਜੱਫੀ, ਦੋ ਜੱਫੀਆਂ, ਸੌ ਜੱਫੀ ਕਹਿੰਦਾ ਸੀ ਨਾ ਵੱਡੇ ਵੱਡੇ ਡਾਇਲੌਗ ਬੋਲ ਕੇ, ਤੇ ਮਗਰੋਂ ਮਗਰੋਂ ਕੀ ਹੋਇਆ? ਲੋਕਾਂ ਨੇ ਮੂਰਖ ਬੁੱਧੂ ਬਣਾ ਕੇ ਖੂੰਜੇ ਲਾ ਕੇ ਰੱਖਤਾ। ਹੁਣ ਠੋਕੋ ਤਾੜੀ ਠੋਕੋ ਤਾੜੀ ਕਰੀ ਜਾਂਦਾ ਨਾ। ਤੇ ਹੁਣ ਇਹੀ ਹਾਲਤ sukhbir ਦੀ ਹੋਈ ਹੈ। sukhbir ਨੂੰ ਵੀ ਇਹ ਲੱਗ ਰਿਹਾ ਔਰ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਪੰਜਾਬ ਦੇ ਲੋਕ ਤਾਂ ਵੋਟ ਪਾਉਂਦੇ ਨਹੀਂ। ਹੁਣ ਕੀ ਇਰਮਾਨ ਖਾਨ ਪਾਕਿਸਤਾਨ ਤੋਂ ਫੋਨ ਕਰੂਗਾ ਜਾਂ ਪਾਕਿਸਤਾਨ ਤੋਂ ਵੋਟਾਂ ਆਉਣਗੀਆਂ? ਜਿਹੜੀ ਅਕਾਲ ਤਖਤ ਤੋਂ, ਦਰਬਾਰ ਸਾਹਿਬ ਤੋਂ ਪੰਜਾਬ ਬਚਾਓ ਯਾਤਰਾ ਅਟਾਰੀ ਬਾਰਡਰ ਤੱਕ ਲੈ ਕੇ ਗਿਆ, ਕੀ ਇਹ ਇੱਦਾਂ ਹੀ ਹੋਊਗਾ? ਪਾਕਿਸਤਾਨ ਵਾਲੇ ਵੋਟਾਂ ਪਾਉਣਗੇ? ਵੈਸੇ ਸੱਚ ਵੀ ਹੈਗਾ, ਕਿਉਂਕਿ ਪੰਜਾਬ ਦੇ ਲੋਕ ਤਾਂ ਪਾਉਣਗੇ ਨਹੀਂ, ਪੰਜਾਬ ਦੇ ਲੋਕਾਂ ਨੂੰ ਕਰਤੂਤ ਦਾ ਪਤਾ ਲੱਗ ਗਿਆ। ਹਾਂ, ਇੱਕ ਗੱਲ ਹੋਰ ਚੇਤੇ ਆ ਗਈ ਮੇਰੇ, ਉਹ ਗੱਲ ਸੁਣ ਲਿਓ ਧਿਆਨ ਨਾਲ। ਜਿਹੜੀ ਪੰਜਾਬ ਬਚਾਊ ਯਾਤਰਾ ਹੈ ਨਾ, ਇੱਥੇ ਮੈਨੂੰ ਇਹ ਲੱਗਦਾ ਕਿ badal ਸਾਹਿਬ ਤਾਂ ਚਲੋ ਹੁਣ ਦੁਨੀਆ 'ਤੇ ਰਹੇ ਨਹੀਂ, ਉਹ ਤਾਂ ਆਪਣੇ ਆਪ ਨੂੰ ਬਚਾ ਗਏ। ਹੁਣ sukhbir ਚਾਹੁੰਦਾ ਵੀ ਮੈਂ ਕਿਵੇਂ ਬਚਾਂ, ਤੇ ਜਿਹੜਾ ਇਹਦਾ ਸਾਲਾ ਸੀ ਬਿਕਰਮ ਸਿੰਘ ਮਜੀਠੀਆ, ਉਹ ਤਾਂ ਆਪਣੇ ਆਪ ਨੂੰ ਬਚਾ ਗਿਆ। ਉਹ ਤਾਂ ਹੁਣ ਲੱਭਿਆ ਥਾਉਂਦਾ ਹੀ ਨਹੀਂ, ਪਤਾ ਨਹੀਂ ਕਿੱਥੇ ਜਾ ਕੇ ਲੁਕਿਆ। ਉਹਨੂੰ ਪਤਾ ਲੱਗ ਗਿਆ ਸਿੱਟ ਨੇ ਬੁਲਾਇਆ ਸੀ, ਸੰਮਣ ਆਏ ਹੋਏ ਨੇ, ਕਦੋਂ ਵੀ ਉਹਦੀ ਗ੍ਰਿਫਤਾਰੀ ਹੋ ਸਕਦੀ ਹੈ, ਜੇਲ੍ਹ ਵਿੱਚ ਇਹਨੂੰ ਸੁੱਟਿਆ ਜਾ ਸਕਦਾ। ਉਹ ਤਾਂ ਪੰਜਾਬ ਬਚਾਓ ਯਾਤਰਾ ਤੋਂ ਪਾਸੇ ਹੋ ਗਿਆ, ਉਹ ਤਾਂ ਨੱਠ ਗਿਆ, ਭੱਜ ਗਿਆ। ਹੁਣ ਦੋ ਕਮਲੇ ਰਹਿ ਗਏ ਇਹ। ਇੱਕ ਤਾਂ ਰਹਿ ਗਿਆ ਚੰਦੂ ਮਾਜਰਾ, ਜਿਹੜਾ ਕਰਨਾ ਥਾ, ਮੈਂ ਕਹਾ ਥਾ, ਫਲਾਨਾ ਥਾ, ਹਮਕਾ ਥਾ, ਉਹ ਰਹਿ ਗਿਆ ਇੱਕ ਤਾਂ ਕਮਲਾ। ਤੇ ਇੱਕ ਰਹਿ ਗਿਆ ਡਾਕਟਰ ਦਲਜੀਤ ਚੀਮਾ, ਤੇ ਉਹਦੀ ਮੱਤ sukhbir ਨੇ ਮਾਰ ਲੈਣੀ ਹੈ, ਕਿਉਂਕਿ ਜੋ ਉਹ ਕਹਿਣਾ ਚਾਹੁੰਦਾ sukhbir ਉਹ ਕਹਿੰਦਾ ਨਹੀਂ। sukhbir ਭੁਲੱਕੜ ਹੈ, sukhbir ਨੂੰ ਜੋ ਕੁਝ ਲਿਖ ਕੇ ਦਿੰਦੇ ਨੇ, ਉਹ ਸ਼ੇਰ ਤਾਂ ਪੜ੍ਹਦਾ ਸੀ ਪੰਜਾਬ ਦੇ ਨਾਂ ਤੇ, ਤੇ ਵਿੱਚ ਹਰਿਆਣਾ ਜਾ ਕੇ ਠੋਕਤਾ ਉਹਨੇ। ਕਹਿੰਦਾ ਮੈਂ ਹਰਿਆਣੇ ਦੀ ਤਕਦੀਰ ਬਦਲ ਸਕਦਾ ਹਾਂ, ਨਾ ਪੰਜਾਬੀ ਨਾ ਹਿੰਦੀ। ਕਹਿਣਾ ਪੰਜਾਬ ਸੀ, ਤੇ ਹੁਣ ਇੱਕ ਨਾਲ ਹੋਰ ਤੁਰਿਆ ਫਿਰਦਾ, ਉਹ ਚਰਨਜੀਤ ਬਰਾੜ ਹੈ। ਉਹਦੇ ਕੋਲ ਹੋਰ ਕੋਈ ਕੰਮ ਨਹੀਂ ਹੁੰਦਾ। ਉਹ ਪਾਰਟੀ ਆਫਿਸ ਦੇ ਵਿੱਚ ਚੰਡੀਗੜ੍ਹ ਬਹਿ ਜੂ, ਪਹਿਲਾਂ ਤਾਂ ਉਹ ਗਿਣੂ ਫੋਲੋਅਰ ਕਿੰਨੇ ਨੇ, ਫਿਰ ਬਾਅਦ ਵਿੱਚ ਕਮੈਂਟ ਦੇਖੂ ਤੇ ਕਈਆਂ ਨੂੰ ਕਮੈਂਟ ਵਿੱਚ ਜਵਾਬ ਵੀ ਦਿੰਦਾ ਹੁੰਦਾ। ਇੱਕ ਝਾੜੂ ਵਾਲੇ ਨੇ ਗਾਲ ਕੱਢਤੀ ਤੇ ਝਾੜੂ ਵਾਲੇ ਨੂੰ ਜਵਾਬ ਦੇਈ ਜਾਂਦਾ, ਮੈਂ ਪੜ੍ਹਿਆ ਕਮੈਂਟ ਉਹਦਾ, ਤੇ ਝਾੜੂ ਵਾਲਾ ਮੂਹਰੋਂ ਹੋਰ ਸੰਪ ਪਾਈ ਜਾਂਦਾ ਚੰਗੀ ਤਰ੍ਹਾਂ। ਜਾਣੀ ਕਿ ਆਹ ਅਕਾਲੀ ਦਲ ਰਹਿ ਗਿਆ। ਤੇ ਹੁਣ ਇਹਨੂੰ ਪਤਾ ਲੱਗ ਗਿਆ ਕਿ ਜਿਹੜੀ ਸਾਡੀ ਪੰਜਾਬ ਬਚਾਓ ਯਾਤਰਾ ਹੈਗੀ ਹੈ, ਨਾਟਕ ਨੂਟਕ ਜਿਹੜਾ ਕਰਨਾ ਕਰ ਲਓ, ਹੱਥ ਵਾਲੇ ਤਾਂ ਕੁਝ ਲੱਗਣਾ ਨਹੀਂ। ਤੇ ਬਸ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇਹ ਪੰਜਾਬ ਬਚਾਓ ਯਾਤਰਾ ਨਹੀਂ, ਇਹ ਮਜੀਠੀਆ ਬਚਾਓ ਯਾਤਰਾ ਹੈ, ਇਹ ਬੀਬਾ ਹਰਸਿਮਰਤ ਕੌਰ ਬਾਦਲ ਬਚਾਓ ਯਾਤਰਾ ਹੈ, ਇਹ sukhbir badal ਬਚਾਓ ਯਾਤਰਾ ਹੈ, ਤੇ ਜਾਂ ਇਹ ਹੋਟਲ ਬਚਾਓ ਯਾਤਰਾ ਹੈ, ਜਾਂ ਜਿਹੜੇ ਲੋਕਾਂ ਤੋਂ ਲੁੱਟ ਕੇ ਜ਼ਮੀਨ ਦੇ ਮੁਰੱਬੇ ਖਰੀਦੇ ਖਰੀਦੇ ਨੇ ਉਹ ਬਚਾਊ ਯਾਤਰਾ ਹੈ, ਜਾਂ ਬੱਸਾਂ ਬਚਾਊ ਯਾਤਰਾ ਹੈ। ਹੋਰ ਕੋਈ ਯਾਤਰਾ ਨਹੀਂ ਇਹ। ਪੰਜਾਬ ਨੂੰ ਬਚਾਉਣ ਦੀ ਤਾਂ ਗੱਲ ਛੱਡ ਹੀ ਦਿਓ, ਪੰਜਾਬ ਨੂੰ ਤੁਹਾਡੇ ਬਚਾਉਣ ਨਾਲ ਕੁਛ ਨਹੀਂ ਹੋਣਾ, ਨਾ ਪੰਜਾਬ ਤੁਹਾਡਾ ਬਚਾਇਆ ਬਚੇ। ਪੰਜਾਬ ਨੂੰ ਬਚਾਉਣ ਵਾਲੇ ਹੈਗੇ ਨੇ ਤੇ ਲੋਕ ਜਿਹੜੇ ਪੰਜਾਬ ਵਿੱਚ ਰਹਿੰਦੇ ਨੇ ਨਾ, ਉਹੀ ਪੰਜਾਬ ਨੂੰ ਬਚਾ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।